ਜੀ, ਸਾਧ ਸੰਗਤ ਜੀਓ, ਅੱਜ ਦੇ ਇਸ ਧਰਨੇ ਦੇ ਵਿੱਚ ਇਕੱਤਰ ਹੋਈ ਸਾਧ ਸੰਗਤ ਜੀ, ਗੁਰਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਭਲੀ ਭਾਂਤ ਜਾਣੋ ਹੋ ਕਿ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਅੱਜ ਦੇ ਧਰਨੇ ਦਾ ਕਾਰਨ ਦੱਸਿਆ। ਤੇ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਫਿਰੋਜ਼ਪੁਰ ਇੱਕ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆ ਰਹੇ ਸੀਗੇ, ਪਰ ਉਸ ਸਮੇਂ ਦੇ ਉੱਪਰ ਜਦੋਂ ਇੰਟੈਲੀਜੈਂਸੀ ਔਰ ਏਜੰਸੀਆਂ ਤੋਂ ਪਤਾ ਲੱਗਿਆ ਕਿ ਅੱਗੇ ਸਾਰੀਆਂ ਕੁਰਸੀਆਂ ਖਾਲੀ ਪਈਆਂ ਨੇ, ਉੱਥੇ ਪ੍ਰਧਾਨ ਮੰਤਰੀ ਨੂੰ ਜਾ ਕੇ ਕੀ ਦਿਖਾਵਾਂਗੇ? ਪਰ ਜਿਸ ਤਰ੍ਹਾਂ ਜੀਰਾ ਸਾਹਿਬ ਨੇ ਦੱਸਿਆ, ਬਿਲਕੁਲ ਇਸੇ ਤਰ੍ਹਾਂ ਪ੍ਰਧਾਨ ਮੰਤਰੀ ਨੂੰ ਪਿੱਛੇ ਮੁੜਨਾ ਪਿਆ। ਪਰ ਹੈਰਾਨੀ ਦੀ ਗੱਲ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਦੇਸ਼ ਦੀ ਸਭ ਤੋਂ ਵੱਡੀ ਕੁਰਸੀ ਤੇ ਬੈਠਾ ਹੋਵੇ, ਪਰ ਆ ਛੋਟੇ ਛੋਟੇ ਪਰਚੇ, ਅਸੀਂ ਇਹਨਾਂ ਛੋਟੇ ਪਰਚੇ ਸਮਝਦੇ ਆ ਵੀ ਇਹ ਸਾਡੇ ਕਿਸਾਨ ਆਗੂਆਂ ਤੇ ਔਰ ਪੱਚੀ ਕਿਸਾਨ ਆਗੂਆਂ ਤੇ ਤਿੰਨ ਸੌ ਸੱਤ ਦੀਆਂ ਧਾਰਾਵਾਂ ਲਾ ਕੇ ਇਹ ਪਰਚੇ ਜਿਹੜੇ ਨੇ ਕੀਤੇ ਗਏ ਨੇ। ਕਿਉਂਕਿ ਸੁਣਿਆ ਹੁੰਦਾ ਸੀ ਸੱਥਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਕਿ ਆਪਸ ਵਿੱਚ ਇੱਕ ਦੂਜੇ ਨਾਲ ਲੱਗ ਕੇ ਪਰਚੇ ਕਰਵਾਏ ਜਾਂਦੇ ਸੀਗੇ, ਪਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਅੰਨਦਾਤਾ, ਦੇਸ਼ ਦੇ ਉਸ ਕਿਸਾਨ ਤੋਂ ਕੀ ਖਤਰਾ ਪੈ ਗਿਆ ਜਿਹੜਾ ਦੇਸ਼ ਦਾ ਅੰਨਦਾਤਾ ਤੇ ਕਿਸਾਨ ਮਜ਼ਦੂਰ ਖੇਤਾਂ ਦੇ ਵਿੱਚੋਂ ਮਿਹਨਤ ਕਰਕੇ, ਅਨਾਜ ਪੈਦਾ ਕਰਕੇ ਦੇਸ਼ ਦੁਨੀਆ ਦੇ ਮੂੰਹ 'ਚ ਪਾਉਂਦਾ, ਤੇ ਜਦ ਦੇਸ਼ ਦਾ ਪ੍ਰਧਾਨ ਮੰਤਰੀ ਫਿਰੋਜ਼ਪੁਰ ਦੀ ਇਤਿਹਾਸ ਦੇ ਉੱਪਰ ਪਹੁੰਚਣ ਦੀ ਕੋਸ਼ਿਸ਼ ਕਰਦਾ, ਪਰ ਉਸ ਸਮੇਂ ਦੇ ਉੱਪਰ ਉਹਨੂੰ ਕਾਲੀਆਂ ਝੰਡੀਆਂ ਉਹਦਾ ਵਿਰੋਧ ਕਰਨ ਵਾਸਤੇ ਵੀ ਬਹੁਤ ਦੂਰ ਇੱਕ ਜਥਾ ਖੜਾ ਹੋ ਜਾਂਦਾ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹਨਾਂ ਕਿਸਾਨਾਂ ਤੋਂ ਖਤਰਾ ਪਿਆ ਜਿਹੜੇ ਕਿਸਾਨ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਤਿੰਨ ਸੌ ਸਤੱਤਰ ਦਿਨ ਲਗਾਤਾਰ ਅੰਦੋਲਨ ਵਿੱਚ ਦਿਨ ਰਾਤ ਇੱਕ ਕਰਕੇ ਉਹਨਾਂ ਤਿੰਨੇ ਕਾਲੇ ਕਾਨੂੰਨਾਂ ਨੂੰ ਵਾਪਸ ਕਰਵਾਇਆ, ਜਿਹੜਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਗੱਲ ਕਹਿੰਦਾ ਸੀ ਵੀ ਇਹ ਕਿਸੇ ਵੀ ਕੀਮਤ ਦੇ ਉੱਪਰ ਜਿਹੜੇ ਇਹ ਤਿੰਨੇ ਕਾਲੇ ਕਾਨੂੰਨ ਨੇ ਇਹ ਰੱਦ ਜਾਂ ਵਾਪਸ ਨਹੀਂ ਹੋਣਗੇ।
ਪਰ ਉਹ ਮੋਰਚਾ ਕਿਸਾਨ ਅੰਦੋਲਨ ਗਾਜੀਪੁਰ, ਸਿੰਘੂ ਤੇ ਟਿਕਰੀ ਇਹਨਾਂ ਬਾਰਡਰਾਂ ਦੇ ਉੱਪਰ ਤਿੰਨ ਸੌ ਸਤੱਤਰ ਦਿਨ ਚੱਲਦਾ ਰਿਹਾ। ਪਰ ਉਹ ਦਿਨ ਦੂਰ ਨਹੀਂ ਸੀ ਜਦੋਂ ਪਹਿਲੇ ਪਾਤਸ਼ਾਹ ਗੁਰਦੇਵ ਪਿਤਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਅਠਾਰਾਂ ਨਵੰਬਰ ਦੋ ਹਜ਼ਾਰ ਇੱਕੀ ਨੂੰ ਉਹਨਾਂ ਦਾ ਅਵਤਾਰ ਗੁਰਪੁਰਬ ਸੀਗਾ ਤੇ ਸਵੇਰੇ ਅੱਠ ਵਜੇ ਦੇ ਬਾਈਕ ਵਿੱਚ ਬੈਠ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਕਿ ਮੇਰੇ ਤੋਂ ਭੁੱਲ ਹੋ ਗਈ ਹੈ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਹੋ ਸਕਿਆ ਮੇਰੀ ਤਪੱਸਿਆ ਵਿੱਚ ਫਰਕ ਹੋਵੇ ਤੇ ਮੈਂ ਤਿੰਨੇ ਕਾਲੇ ਕਾਨੂੰਨ ਵਾਪਸ ਲੈਂਦਾ ਹਾਂ। ਤੇ ਉੱਥੇ ਉਸ ਸਮੇਂ ਦੇ ਉੱਪਰ ਦੇਸ਼ ਦਾ ਕਿਸਾਨ ਜਿੱਤਿਆ, ਉੱਥੇ ਪੂਰੇ ਦੇਸ਼ ਦਾ ਆਵਾਮ ਤੇ ਦੁਨੀਆ ਦੀ ਜਿੱਤ ਹੋਈ ਹੈ। ਤੋ ਇਸੇ ਹੀ ਤਰ੍ਹਾਂ ਜੇਕਰ ਤੁਸੀਂ ਕਿਸਾਨਾਂ, ਮਜ਼ਦੂਰਾਂ ਔਰ ਘੱਟ ਗਿਣਤੀ ਦੇ ਲੋਕਾਂ ਦੇ ਉੱਪਰ ਤਿੰਨ ਸੌ ਦੀਆਂ ਸੱਤ ਧਾਰਾਵਾਂ ਲਾ ਕੇ ਤੇ ਪਰਚੇ ਪਾਉਂਦੇ ਰਹੇ ਤੇ ਉਹ ਦਿਨ ਦੂਰ ਨਹੀਂ, ਮੋਦੀ ਤੈਨੂੰ ਖਮਿਆਜਾ ਇਸ ਚੀਜ਼ ਦਾ ਭੁਗਤਣਾ ਪਏਗਾ। ਅਸੀਂ ਇਹ ਗੱਲ ਇਸ ਮੰਚ ਤੋਂ ਜ਼ਰੂਰ ਕਹਿੰਦੇ ਹਾਂ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਕਰਨ ਤੋਂ ਬਾਅਦ ਆਪਣੇ ਪੁੱਤਰਾਂ ਨੂੰ ਕੋਈ ਦੁਕਾਨ ਖੋਲ੍ਹ ਕੇ ਨਹੀਂ ਦਿੱਤੀ, ਆਪਣੇ ਪੁੱਤਰਾਂ ਨੂੰ ਕੋਈ ਸ਼ੋਰੂਮ ਖੋਲ੍ਹ ਕੇ ਨਹੀਂ ਦਿੱਤਾ ਤੇ ਉਹਨਾਂ ਕਰਤਾਰਪੁਰ ਦੀ ਧਰਤੀ ਤੇ ਜਾ ਕੇ ਆਪਣੇ ਹੱਥੀਂ ਬਲਦਾਂ ਦਾ ਹਲ ਵਾਹ ਕੇ ਖੇਤੀ ਕੀਤੀ ਔਰ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਉੱਤਮ ਖੇਤੀ ਮੱਧਮ ਵਪਾਰ, ਨਿਖੰਤ ਚਾਕਰੀ ਭੀਖ ਮੰਗੇ ਦੁਆਰ। ਇਹ ਜਿਹੜਾ ਉਪਦੇਸ਼ ਦਿੱਤਾ ਸੀਗਾ, ਉਸੇ ਉਪਦੇਸ਼ ਦੇ ਉੱਪਰ ਅੱਜ ਸਾਡੇ ਪੂਰੇ ਦੇਸ਼ ਦਾ ਅੰਨਦਾਤਾ ਤੇ ਮਜ਼ਦੂਰ ਆਪਣੇ ਹੱਥੀਂ ਮਿਹਨਤ ਕਰਕੇ ਅਨਾਜ ਪੈਦਾ ਕਰਦਾ ਤੇ ਕੀਤਾ ਹੋਇਆ ਅਨਾਜ ਪੈਦਾ ਜਿਹੜਾ ਉਹ ਦੇਸ਼ ਦੁਨੀਆ ਦੇ ਮੂੰਹ 'ਚ ਪਾਉਂਦਾ। ਤੇ ਫਿਰ ਵੀ ਇਹ ਲੋਕ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠ ਕੇ ਤੇ ਬੰਗਲਿਆਂ ਵਿੱਚ ਬੈਠ ਕੇ ਗਲਤ ਫੈਸਲੇ ਲੈਂਦੇ ਨੇ। ਕੋਈ ਸਮਾਂ ਉਹ ਸੀਗਾ ਕਿ ਜਦੋਂ ਘੋੜਿਆਂ ਤੇ ਚੜ੍ਹ ਕੇ ਡਾਕੂ ਸਾਡੇ ਪਿੰਡਾਂ ਵਿੱਚ ਆਣ ਕੇ ਮਾਵਾਂ ਭੈਣਾਂ ਦੀਆਂ ਜਿਹੜੀਆਂ ਬੇਪਤ ਕਰਦੇ ਸੀਗੇ ਤੇ ਘਰ ਦੇ ਵਿੱਚੋਂ ਜੇਵਰਾਤ ਤੇ ਨਕਦੀ ਲੁੱਟ ਕੇ ਲੈ ਕੇ ਜਾ ਜਾਂਦੇ ਸੀ ਤੇ ਰਾਤ ਨੂੰ ਜਾ ਕੇ ਜੰਗਲਾਂ ਵਿੱਚ ਰਹਿੰਦੇ ਸੀਗੇ। ਪਰ ਇਹ ਜ਼ਮਾਨਾ ਲੋਟੇ ਤੇ ਡਕਾਰੂ ਤੇ ਡਾਕੂ ਉਹੀ ਨੇ, ਇਹਨਾਂ ਨੇ ਇੱਕ ਕੰਮ ਕਰ ਦਿੱਤਾ। ਉਹ ਲੋਕ ਬੰਦੂਕ ਦੀ ਨੋਕ ਨਾਲ ਤੇ ਘੋੜੇ ਤੇ ਚੜ੍ਹ ਕੇ ਆਉਂਦੇ ਸੀਗੇ, ਪਰ ਇਹ ਜੇ ਲੋਕ ਮਹਿੰਗੀਆਂ ਗੱਡੀਆਂ ਤੇ ਬੈਠ ਕੇ, ਵਧੀਆ ਪਿੰਨ ਲਗਾ ਕੇ, ਇੰਨਾ ਵੱਡੇ ਦਫ਼ਤਰਾਂ ਵਿੱਚ, ਬੰਗਲਿਆਂ ਵਿੱਚ ਬੈਠ ਕੇ ਸਾਡੇ ਉਲਟ ਫੈਸਲੇ ਕਰਦੇ ਨੇ ਤੇ ਸਖਤ ਝੂਠੀਆਂ ਧਾਰਾਵਾਂ ਲਾ ਕੇ ਸਾਡੇ ਕਿਸਾਨ ਆਗੂਆਂ ਤੇ ਕਿਸਾਨ ਵਰਕਰਾਂ ਦੇ ਉੱਪਰ ਪਰਚੇ ਦਰਜ ਕਰਦੇ ਨੇ। ਇਸ ਮੰਚ ਤੋਂ ਇੱਕ ਗੱਲ ਕਹਿ ਦੇਣੀ ਚਾਹੁੰਦੇ ਆ ਤੇ ਚੇਤਾਵਨੀ ਦਿੰਦੇ ਆ, ਜੇਕਰ ਇਹਨਾਂ ਪਰਚੇ ਕੀਤੇ ਹੋਇਆਂ ਨੂੰ ਤੁਰੰਤ ਨਾ ਰੱਦ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੱਡਾ ਅੰਦੋਲਨ ਛੇੜਿਆ ਜਾਵੇਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ, ਪ੍ਰਸ਼ਾਸਨ ਤੇ ਕੇਂਦਰ ਸਰਕਾਰ ਦੀ ਹੋਵੇਗੀ। ਇਹਨਾਂ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਬਠਿੰਡੇ ਵਾਲੀ ਬੱਸ ਨੂੰ ਪਰੇ ਕਰਾਉਂਦੇ ਆ, ਮਾੜਾ ਬੋਲਿਆ।
ਜੋ ਪਿੱਛੇ ਬਠਿੰਡੇ ਤੋਂ ਕਿਸਾਨ ਬੱਸਾਂ ਦੇ ਉੱਪਰ ਆ ਰਹੇ ਨੇ, ਉਹ ਹੁਣੇ ਪਤਾ ਲੱਗਾ ਕਿ ਉਹਨਾਂ ਨੂੰ ਪ੍ਰਸ਼ਾਸਨ ਜਿਹੜਾ ਪੁਲਿਸ ਹੈ ਉਹ ਰੋਕ ਰਹੀ ਹੈ। ਅਸੀਂ ਇੱਥੋਂ ਚੇਤਾਵਨੀ ਦਿੰਦੇ ਹਾਂ ਕਿ ਬਿਲਕੁਲ ਕਿਸਾਨਾਂ ਨੂੰ ਕਿਸੇ ਵੀ ਮੋੜ ਤੇ, ਕਿਸੇ ਵੀ ਚੌਰਾਹੇ ਤੇ ਰੋਕਿਆ ਨਾ ਜਾਵੇ। ਉਹਨਾਂ ਦੀਆਂ ਗੱਡੀਆਂ ਬਿਲਕੁਲ ਅੱਗੇ ਆਉਣ ਦਿੱਤੀਆਂ ਜਾਣ, ਤਾਂ ਕਰਕੇ ਪੰਡਾਲ ਦੇ ਵਿੱਚ ਹੋਰ ਸਾਥੀ ਪਹੁੰਚ ਸਕਣ, ਅਸੀਂ ਡਟਵਾਂ ਵਿਰੋਧ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਜਿਹੜਾ ਸ਼ਾਂਤਮਈ ਚੱਲ ਰਹੀ ਹੈ ਰੈਲੀ, ਇਹਦੇ 'ਚ ਖਲਲ ਨਾ ਪਾਇਆ ਜਾਵੇ। ਦੂਸਰੀ ਗੱਲ ਵੀ ਪੱਲੇ ਵਾਲੇ ਤੋਂ ਸਾਥੀ ਕੋਈ ਭੱਠੀਆਂ ਲੈ ਕੇ ਆਏ ਆ, ਉਹ ਪਿੱਛੇ ਲੰਗਰ ਕੋਲੇ ਪਹੁੰਚਦੀਆਂ ਕਰਨ। ਪੱਲੇ ਵਾਲੇ ਤੋਂ ਸ- ਅੱਗੇ ਪੱਲੇ ਵਾਲੇ ਤੋਂ ਭੱਠੀਆਂ ਲੈ ਕੇ ਜਿਹੜੇ ਸਾਥੀ ਆਏ ਆ, ਉਹ ਚਾਹ ਦੇ ਲੰਗਰ ਕੋਲੇ ਭਾਈ ਪਹੁੰਚਦੀਆਂ ਕਰੋ, ਲੋੜ ਆ ਉੱਥੇ। ਇੱਕ ਜਿਹੜੇ ਇੱਧਰ ਆਸੇ ਪਾਸੇ ਫਿਰ ਰਹੇ, ਘੁੰਮ ਰਹੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਦੋ ਬੰਦੇ ਤਿੰਨਾਂ ਨੂੰ ਛੱਡ ਕੇ ਬਾਕੀ ਸਾਰੇ ਆਓ ਇੱਧਰ ਯਾਰ। ਤੁਸੀਂ ਪੰਜਾਹ ਜਣੇ ਤਾਂ ਵਲੰਟੀਅਰ ਬਣੇ ਖੜੇ ਆ ਇੱਥੇ। ਦੂਜੀ ਗੱਲ, ਜਿਹੜੇ ਇੱਧਰਲੇ ਮਗਰਲੇ ਬੰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਸਾਰੇ ਜਣੇ ਅੱਗੇ ਆਓ। ਇਹ ਚੱਲਦਾ ਨਹੀਂ, ਇਹਨੂੰ ਚਲਾਓ ਭਾਈ ਆ।